ਆਹ ਬੱਚੇ ਖੇਡਣ ਡਏ। Hello guys, welcome to my new vlog. ਹੁਣ ਨਹਾ ਨੂਹ ਕੇ ਹੁਣ ਹੋਏ ਆ ਫ੍ਰੀ, ਫ੍ਰੀ ਤਾਂ ਹੋਏ ਆ, ਪਰ ਬੱਦਲ ਫੇਰ ਹੋ ਗਿਆ, ਸਵੇਰੇ ਲੱਗਣ ਨੂੰ ਫਿਰਨ ਡਈ ਧੁੱਪ ਜੀ। ਤੇ ਇੰਦਰ ਖਾਣ ਡਿਆ ਰੋਟੀ। ਆਹ ਦੋ ਪੰਛੀ ਇੱਥੇ ਬੈਠੇ ਜੇ। ਉਹ ਤੇ ਮੇਰਾ ਤਾਂ ਜਾਵਾਂ ਇੱਕ ਨਾ ਬਾਬੇ ਘਰੇ, ਬਾਬੇ ਘਰੋਂ ਹੋ ਕੇ ਆਉਣਾ ਮੈਂ, ਤੁਰ ਫਿਰ ਕੇ ਆਉਣਾ ਉੱਧਰੋਂ। ਤੂੰ ਖਾ ਰੋਟੀ, ਜਾਣਾ ਵਾ? ਲੈ ਉਹ ਫੇਰ ਚੜ੍ਹ ਕੇ ਬਹਿ ਗਿਆ ਉੱਤੇ ਬਿੱਲੀ ਲਾਗੇ। ਮਾਹੌਲ ਯਾਰ ਫੇਰ ਬਣਦਾ ਜਾਂਦਾ ਮੀਂਹ ਦਾ। ਪਹਿਲਾਂ ਆਹ ਧੁੱਪ ਧੱਪ ਲੱਗ ਗਈ ਉਦਾਂ। ਬਾਹਰ ਦਾ ਕੀ ਹਿਸਾਬ ਕਿਤਾਬ ਕੀ। ਓ ਬਈ, ਚੱਲਦੇ ਆਂ ਬਾਬੇ ਘਰ ਨੂੰ। ਫਾਲੂਦਾ, ਫਾਲੂਦਾ ਵਾਲਾ ਵੀ ਆ ਗਿਆ ਜੀ। ਸੋ ਗਾਇਸ, ਆਹ ਟਰਾਲੀ ਚੱਲੀ ਹੈ, ਜਿੱਥੇ ਹੜ੍ਹਾਂ ਦੀ ਮਾਰ ਪਈ ਹੈ, ਉੱਥੇ ਲੈ ਕੇ ਸੇਵਾ ਲੈ ਕੇ ਚੱਲੀ। ਸੋ ਗਾਇਸ, ਚੱਲ ਗਏ ਵੀਰ ਲੈ ਕੇ ਸੇਵਾ, ਵਧੀਆ ਗੱਲ। ਸੋ ਗਾਇਸ, ਚੱਲਦੇ ਹੁਣ ਆ ਬਾਬਾ ਜੀ ਦੀ ਪੌੜੀ ਸਾਡੇ ਘਰੇ, ਇਹ ਫੜਾ ਆਈਏ ਉਹਨਾਂ ਨੂੰ, ਲੋੜ ਹੈ ਕਿ ਬਾਥਰੂਮ ਤੇ ਪਾਣੀ ਪੂਣੀ ਖਣੀ ਉਹਨਾਂ ਦੇ ਕਹਿੰਦੇ ਪਿਆ ਤੇ ਉਹਨਾਂ ਨੇ ਉਹ ਪੋਰਾ ਪਾਰਾ ਖੋਲ੍ਹਣਾ ਉਹਦਾ, ਪੋਰਾ ਬੰਦ ਹੋਇਆ। ਫੜਾ ਹੀ ਆਈਏ, ਆਪਣਾ ਤੇ ਕੰਮ ਚੱਲ ਬਲਬ ਲਾਉਣਾ ਸੀ, ਲਾ ਲਿਆ। ਚੱਲ ਡੈਡੀ ਤੁਰ ਫਿਰ ਚੱਲੀਏ। ਚਲੋ ਬਈ, ਚਲੋ ਬਈ। ਇੱਧਰਲੀ ਸਾਈਡ ਤੋਂ ਫੜਨਾ ਹੈ, ਸਾਈਡ ਤੋਂ। ਤੇ ਅੱਛਾ, ਮਿੱਟੀ ਸੁੱਟਣ ਵਾਲੇ ਖੜੀ ਟਰਾਲੀ ਏ। ਵੀ ਸੇਵਾ ਕਰੀ ਸਾਡੇ ਪਿੰਡੋਂ, ਮਿੱਟੀ ਸੁੱਟਣ ਵਾਲੇ ਜਿਹੜੇ ਮੁੰਡੇ ਟਰਾਲੀ ਉਹਨਾਂ ਖੜੀ ਭਰ ਕੇ ਸਮਾਨ ਦੀ, ਰਾਸ਼ਨ ਦੀ। ਜਿੰਨਾ ਵੀ ਯੋਗਦਾਨ ਉਹ ਪਾ ਸਕਦੇ ਪਾਉਣ ਡਏ ਆਪਣੇ ਪਿੰਡ ਦੇ ਵੀ ਪੱਖੋਕਿਆਂ ਦੇ। ਬੱਦਲ ਤਾਂ ਫੇਰ ਕਿੰਨਾ। ਸੋ ਗਾਇਸ, ਪੌੜੀ ਤੇ ਫੜਾਤੀ ਬਾਬਾ ਜੀ ਦੀ। ਉਹ ਲੱਗੀ। ਬੱਬੂ ਰੋਣ ਡਿਆ। ਬੱਬੂ ਓਏ।
ਚਾਚੂ।
ਹਾਂ, ਚਿੱਕੜ ਹੀ ਬੜਾ ਬਾਬਾ ਜੀ ਦੇ ਘਰੇ ਹੀ ਹੋਵੇ। ਲੰਘਣਾ ਔਖਾ ਇਹਦੀ ਵੀ। ਚਲੋ, ਚਲੋ ਬਈ, ਚਲੋ। ਕੱਲਾ ਸਾਡੇ ਵਾਲੀ ਸਾਈਡ ਵਾਲੇ ਮੀਟਰ ਦੇ ਨਹੀਂ, ਹਰੇਕ ਮੀਟਰ ਦਾ ਇਹੋ ਹੀ ਹਾਲ ਹੋਇਆ ਪਿਆ, ਇਹੋ ਕੀ ਬਣਿਆ। ਇਹ ਵੀ ਖੁੱਲ੍ਹਾ ਹੀ ਫਿਰਦਾ। ਸੋ ਗਾਇਸ, ਹੁਣ ਚੱਲਦੇ ਆਂ, ਸਾਡੇ ਪਿੰਡ ਮੇਲਾ ਵੀ ਅੱਜ 2 ਤਰੀਕ ਨੂੰ ਇੰਦਰ ਦਾ ਜਨਮ ਦਿਨ ਵੀ ਹੁੰਦਾ ਵਾ ਤੇ ਬਾਬਾ ਵਡਭਾਗ ਸਿੰਘ ਦਾ ਵੀ ਅੱਜ ਦੇ ਦਿਨ ਹੀ ਜਨਮ ਦਿਨ ਆ। ਤੇ ਅੱਜ ਮੇਲਾ ਵੀ ਸਾਡੇ ਪਿੰਡ 2 ਤਰੀਕ ਨੂੰ, ਮੇਲਾ ਵੇਖ ਕੇ ਆਉਣੇ, ਨਾਲੇ ਤੁਹਾਨੂੰ ਵਿਖਾਉਣੇ ਆ ਜੇ ਲੱਗਾ ਆ ਉੱਥੇ ਦੁਕਾਨਾਂ ਦੁਕੂਨਾਂ।
ਹਜੇ ਤੇ ਸ਼ੁਰੂਆਤ ਨਾਲ ਤਿਆਰੀ ਤੁਰੀ।
ਅਜੇ ਤਿਆਰੀ ਤੁਰੀ ਕਰਨ ਡਏ ਹੋਣੇ ਆ, ਚਲੋ ਵੇਖਨੇ ਜਾ ਕੇ। ਸੋ ਗਾਇਸ, ਇੱਥੇ ਲੱਗਣੀ ਡਾਂਸਰਾਂ, ਆਵੇ ਲੱਗੀਆਂ। ਇਹ ਫਲੈਸ਼ ਨਹੀਂ ਆਉਣ, ਉਦਾਂ ਹੀ ਡਾਂਸਰਾਂ ਡੂੰਸਰਾਂ ਲੱਗਣਗੀਆਂ ਇੱਥੇ।
ਆਵੇ ਕਿੱਦਾਂ ਮੇਲੇ ਦੀਆਂ ਰੌਣਕਾਂ ਹੁਣ ਵਧਣਗੀਆਂ ਹੌਲੀ ਹੌਲੀ ਕਰਕੇ।
ਦੁਕਾਨਾਂ ਦੁਕਾਨਾਂ ਹਾਲੇ ਘੱਟ ਹੀ
ਗਾਇਸ, ਇੱਥੇ ਵਿਆਹ ਵੀ ਹੁੰਦੇ, ਮਤਲਬ ਵੀ ਲੜਕੀਆਂ ਦੇ ਵਿਆਹ ਵੀ ਕਰਦੇ ਆ। ਆ ਦੇਖੋ, ਅੱਜ ਤਾਂ ਦੁਕਾਨਾਂ ਦੁਕੂਨਾਂ ਤੇ ਇੰਨੀਆਂ ਲੱਗੀਆਂ ਨੇ, ਉਹ ਅੱਗੇ ਲੱਗੀਆਂ ਹੋਣੀਆਂ, ਵੇਹਨੇ ਜਾ ਕੇ।
ਹਾਂ, ਅੱਗੇ ਦੁਕਾਨਾਂ ਪੂਰੀਆਂ।
ਆਹੋ, ਇੱਥੇ ਪਹਿਲਾਂ ਇੱਥੋਂ ਇੰਨੀ ਨਹੀਂ ਚਾਲੂ, ਆਹ ਚੀਜ਼ ਇੱਥੋਂ ਚਾਲੂ ਹੋ ਜਾਂਦੀ, ਹੁਣ ਵੀ ਤਾਂ ਹੋ ਹੀ ਗਈਆਂ ਵਾ।
ਸਰਪੰਚ ਸਰਪੰਚ ਵੀ ਛਤਰਾ ਖੜਦਾ ਈ।
ਬਾਬਾ ਕਾਲੀ ਸ਼ਾਹ ਜੀ ਦਾ ਦਰਬਾਰ ਹੈ ਸਾਡੇ ਪਿੰਡ ਤੇ। ਮੇਲਾ ਪਹਿਲਾਂ ਵੀ ਇੱਕ ਦਿਨ ਇੱਥੇ ਮੇਲਾ ਤੇ ਦੂਜਾ ਮੇਲਾ ਇਹਨਾਂ ਦਾ, ਦੋ ਮੇਲੇ ਨੇ ਮੇਰੇ ਖਿਆਲ।
ਦੋ ਦੋ ਤਿੰਨ ਮੇਲੇ ਹੁੰਦੇ, ਦੋ ਹੁੰਦੇ ਮੇਰੇ ਹਿਸਾਬ ਨਾਲ ਨਾ।
ਹਾਂ, ਸਾਲ ਦੇ ਵਿੱਚ।
ਦੋ ਮੇਲੇ ਹੁੰਦੇ ਇੱਥੇ ਸਾਲ ਚ। ਇੱਕ ਨਿੱਕਾ ਹੁੰਦਾ, ਇੱਕ ਵੱਡਾ ਹੁੰਦਾ।
ਉਹਨਾਂ ਦੇ ਕੋਲ
ਅੱਜ ਵੱਡਾ ਆ।
ਕਿਸੇ ਦੀ ਪ੍ਰਾਈਵੇਸੀ ਨਹੀਂ ਆਪਾਂ ਵਿਖਾ ਸਕਦੇ, ਇਦਾਂ ਕਰਕੇ ਵਿਖਾ ਦਈਏ। ਦੁਕਾਨਾਂ ਲੱਗੀਆਂ ਆ ਰਹੀਆਂ।
ਇਹ ਸਾਰੀਆਂ ਦੁਕਾਨਾਂ ਆ, ਮੇਲੇ ਜਾਓ।
ਮੇਲੇ ਜਾਓ, ਦੁਕਾਨ ਤੋਂ ਕੋਈ ਸਮਾਨ ਲਓ, ਚੀਜ਼ਾਂ ਖਰੀਦੋ, ਖਾਓ ਪੀਓ।
ਅਗਲੀ ਵਾਰ ਆਇਓ ਹੁਣ ਤੇ ਵਲੌਗ ਮੇਲੇ ਤੋਂ ਬਾਅਦ।
ਹੁਣ ਤੇ ਵਲੌਗ ਮੇਲੇ ਤੋਂ ਬਾਅਦ ਸਹੀ ਗੱਲ ਆਉਣਾ ਤੇ
ਇੱਧਰ ਵੀ ਦੁਕਾਨਾਂ ਲੱਗੀਆਂ।
ਬੜਾ ਤਗੜਾ ਮੇਲਾ ਹੁੰਦਾ ਵੀ ਇੱਕ ਸਾਡੇ ਪਿੰਡ ਦਾ, ਇਤਿਹਾਸਕ ਮੇਲਾ ਖਾਣਾ ਹੋ ਗਿਆ ਵੀ ਬੜਾ ਤਗੜਾ ਪਿਆਰਾ ਪੁਰਾਣਾ। ਤੇ ਆਂਟੀ ਪੁੱਛਣ ਡਏ ਸੀ ਵੀ ਵਲੌਗ ਬਣਾਉਣ ਦੇ, ਚੈਨਲ ਦੱਸ ਦਿਓ।
ਉਹ ਮੈਂ ਨਾਲ ਆਪਣਾ ਦੱਸਣਾ ਸੀ ਸਗੋਂ।
ਨਹੀਂ, ਤੇਰੇ ਤੇ ਵੀ ਆ ਹੀ ਜਾਣਾ ਵਾ, ਤੂੰ ਮੈਂ ਕਰਾਂ ਇਕੱਲੇ ਨੇ।
ਹਾਂ, ਇਹ ਵੀ ਗੱਲ ਹੈਗੀ।
ਵੇਖੋ ਰੌਣਕਾਂ ਲੱਗਦੀਆਂ ਆ ਮੇਲੇ 'ਚ।
ਹੁਣ ਇੱਧਰ ਆਉਣਾ, ਇੱਧਰ ਆਉਂਗਾ ਨਾ ਮੈਂ ਵਿੱਚ।
ਹਾਂ,
ਮੈਂ ਤਾਂ ਬਣਾਇਆ ਹੀ ਨਹੀਂ।
ਤੂੰ ਵੀ ਬਣਾਣਾ, ਤੂੰ ਉਧਰੋਂ ਐਨ ਆਉਂਦੇ ਬਣਾਈ ਜਾਈ, ਮੈਂ ਇਧਰੋਂ ਆਉਣ ਨੂੰ ਬਣਾਈ, ਤੂੰ ਆਉਂਦਾ ਐਨ ਬਣਾਈ ਜਾਈ ਆਉਂਦੀ ਯਾਰ।
ਜੇ ਤੇ ਉਧਰ ਆਣਾ ਉਹਦਾ ਬਣਾਉਂਗਾ। ਆਵੇਂ ਹੁਣ ਜੇ ਆਪਾਂ ਇੱਥੇ ਜੇ ਚੈਨਲ ਤੇ।
ਆ ਬੱਚੇ ਖੇਡਣ ਡੇ,
ਹਾਂ
ਵਧੀਆ ਵਾ। ਇੱਧਰ ਭੰਗੂੜੇ ਭੰਗੜੇ ਵੀ ਲੱਗੇ ਓਏ, ਇੱਧਰ ਭੰਗੂੜੇ ਵੀ ਲੱਗੇ ਗਾੜੀ। ਚਲੋ ਭੰਗੂੜੇ ਵਿਖਾਉਂਦੇ ਤੁਹਾਨੂੰ ਬੱਚਿਆਂ ਦੇ ਖੇਡਣ ਨੂੰ। ਆਵੇ ਬੇੜੀ ਜੀ ਵਾਲਾ
ਗਾਇਸ, ਵੇਖੋ, ਬਹੁਤ ਬਹੁਤ ਉਹ ਆਪਣਾ ਦੁਕਾਨ
ਵਧੀਆ ਹੈਗਾ। ਸੋ ਗਾਇਸ, ਆ ਦਰਬਾਰ ਹੈ ਬਾਬਾ ਜੀ ਕਾ, यहाँ ਪਰ ਹਾਂ ਹਾਂ, ਗਰੀਬ ਭੈਣਾਂ ਦੇ ਵਿਆਹ ਹੁੰਦੇ ਜਿਹੜੇ।
ਇੱਥੇ ਭੈਣਾਂ ਦੇ ਵਿਆਹ ਹੁੰਦੇ ਆ, ਗਰੀਬ ਭੈਣਾਂ ਦੇ, ਜਿਸ ਤਰ੍ਹਾਂ ਜਿਹੜੇ ਅਫੋਰਡ ਮਤਲਬ ਨਹੀਂ ਕਰ ਸਕਦੇ ਇੰਨੇ ਪੈਸੇ।
ਹਾਂ, ਅੱਜ ਪਤਾ ਨਹੀਂ ਕਿੰਨੇ ਵਿਆਹ ਕਰਨੇ ਇਹਨਾਂ ਨੇ, ਇਹ ਨਹੀਂ ਪਤਾ, ਪਰ ਹੋਣੇ ਜ਼ਰੂਰ ਆ ਇੱਥੇ ਵਿਆਹ ਹੀ ਕਰਨੇ। ਤੇ ਨਾਲੇ ਮੇਲਾ ਵੀ ਬਾਬਾ ਜੀ ਦਾ, ਹਰੇਕ ਮੇਲੇ ਤੇ ਬਾਬਾ ਜੀ ਦੇ ਵਿਆਹ ਕਰਦੇ ਕਰਦੇ ਭੈਣਾਂ ਦਾ। ਜਲ ਦੀ ਸੇਵਾ। ਆਓ ਅੰਦਰ ਦਰਬਾਰ ਹੈ।
ਸੋ ਗਾਇਸ, ਆ ਥਾਰ ਰੌਕਸ ਲਈ ਮੁੰਡੇ ਨੇ, ਯਾਰ ਬੇਲੀ ਨੇ, ਕਹਿੰਦਾ ਹੂਟਾ ਦਵਾ ਕੇ ਲਿਆਵਾਂ। ਮੈਂ ਕਿਹਾ ਚਲੋ ਫਿਰ।
ਸੋ ਗਾਇਸ, ਮੁੰਡੇ ਆਏ ਸੀ ਮਿਲਣ, ਜਿਹੜੇ ਕੰਮ ਕਰਦੇ ਨਾਲ, ਤੇ ਕਹਿੰਦੇ ਚਲੋ ਚੱਲੀਏ। ਮਿਲ ਕੇ ਆ ਗਏ, ਹੁਣ ਜਾਂਦੇ ਘਰੇ। ਸੋ ਗਾਇਸ, 4-5 ਦਿਨ ਹੋ ਗਏ ਮੀਂਹ ਤੇ ਹਟਣ ਨਹੀਂ ਡਿਆ ਤੇ ਬੱਦਲ ਫੇਰ ਵੇਖੋ ਕਿੰਨਾ ਚੜ੍ਹ ਆਇਆ ਸਾਈਡ ਤੋਂ, ਅੰਮ੍ਰਿਤਸਰ ਆਇਆ ਸਾਈਡ ਅੱਡੇ।
ਆਂਦੇ ਅੰਮ੍ਰਿਤਸਰ ਵਾਲਾ ਮੀਂਹ ਜਿਹੜਾ ਨਾ, ਅੰਮ੍ਰਿਤਸਰ ਵਾਲਾ ਮੀਂਹ ਪੈਂਦਾ ਪੈਂਦਾ।
ਕਹਿੰਦੇ ਜਿਹੜਾ ਅੰਮ੍ਰਿਤਸਰ ਵੱਲੋਂ ਬੱਦਲ ਚੜ੍ਹ ਆਵੇ, ਇਹ ਮੀਂਹ ਪੈਂਦਾ ਹੀ ਪੈਂਦਾ ਵਾ।
ਆਂਦੇ ਪੁਰਾਣੇ ਬਜ਼ੁਰਗ ਕਹਿੰਦੇ ਹੁੰਦੇ ਸੀ, ਜਦੋਂ ਅੰਮ੍ਰਿਤਸਰੋਂ ਬੱਦਲ ਚੜ੍ਹਦਾ ਹੁੰਦਾ ਸੀ ਨਾ, ਤੇ ਜਨਾਨੀਆਂ ਪਾਥੀਆਂ ਲਾਹੁਣ ਡੈ ਪੈਂਦੀਆਂ ਹੁੰਦੀਆਂ ਜਿਹੜੀਆਂ ਸੁੱਕਣੇ ਪਾਈਆਂ ਹੁੰਦੀਆਂ ਸੀ ਕੋਠੇ ਤੇ, ਵੀ ਅੰਮ੍ਰਿਤਸਰ ਵਾਲਾ ਵਰਨਾ ਹੀ ਵਰਨਾ ਆ।
ਹਾਂ, ਪਤਾ ਹੁੰਦਾ ਸੀ ਨਾ ਵੀ ਹੁਣ ਮੀਂਹ ਆਉਣਾ ਹੀ ਆਉਣਾ ਵਾ। ਜਿਹੜਾ ਐ ਸਾਈਡ ਤੋਂ ਆ ਗਿਆ, ਅੰਮ੍ਰਿਤਸਰ ਵਾਲੀ ਸਾਈਡ ਤੋਂ, ਉਹ ਪੈਣਾ ਹੀ ਪੈਣਾ ਮੀਂਹ। ਵੈਸੇ ਵੀ ਲਗਾਤਾਰ ਹੀ ਪੈਣ ਡਿਆ, ਕਿੰਨੇ ਦਿਨ ਹੋ ਗਏ ਆ। ਆਹ ਘੰਟਾ 2 ਘੰਟੇ ਹਟ ਜਾਂਦੇ ਆ, ਹਟ ਜਾਂਦਾ ਵਿੱਚੋਂ ਤੇ ਫੇਰ ਪੈਣਾ ਸ਼ੁਰੂ ਹੋ ਜਾਂਦਾ ਮੀਂਹ ਤੇ।
ਪਰ ਇਹ ਆ ਵੀ ਅੰਮ੍ਰਿਤਸਰ ਵਾਲਾ ਜਿਹੜਾ ਮੀਂਹ ਪੈਂਦਾ ਪੈਂਦਾ, ਬਾਕੀ ਕਿਸੇ ਵੇਲੇ ਮਿਸ ਵੀ ਕਰ ਜੇ ਵੱਖਰੀ ਗੱਲ ਕੁਦਰਤ ਆ, ਪਰ ਪੁਰਾਣੇ ਬਜ਼ੁਰਗ ਇਦਾਂ ਹੀ ਕਹਿੰਦੇ ਰਹੇ ਵੀ ਅੰਮ੍ਰਿਤਸਰ ਵਾਲਾ ਮੀਂਹ ਜਿਹੜਾ ਇਹ ਪੈਣਾ ਹੀ ਪੈਣਾ ਆ।
ਪੁਰਾਣੇ ਵੀ ਜ਼ਿਆਦਾ ਚਾਂਸ ਪੈਣ ਦੇ ਹੁੰਦੇ ਮੀਂਹ ਦੇ, ਜ਼ਿਆਦਾ ਮੀਂਹ ਪੈਣ ਦੇ ਚਾਂਸ ਹੁੰਦੇ ਹੁੰਦੇ ਆ।
ਹਾਂ,
ਪਵੇ ਨਾ ਪਵੇ ਮੀਂਹ ਦੀ ਗੱਲ ਵੱਖਰੀ, ਪਰ ਜ਼ਿਆਦਾ ਜ਼ਿਆਦਾਤਰ ਚਾਂਸ ਹੁੰਦੇ ਆ।
ਤੇ ਕਹਾਵਤਾਂ ਬਣਾਈਆਂ ਆ ਕੇ ਵੀ ਮੀਂਹ ਅੰਮ੍ਰਿਤਸਰੋਂ ਬੱਦਲ ਚੜ੍ਹਦਾ ਹੀ, ਇਹਦੇ ਨਾਲ ਪਾਥੀਆਂ ਪਹਿਲਾਂ ਸਾਂਭ ਲੈਂਦੀਆਂ ਬੁੜੀਆਂ।
ਹਾਂ, ਸਾਂਭ ਲੈਣੀਆਂ ਬੁੜੀਆਂ ਬਸ, ਸਹੀ ਗੱਲ। ਚਲੋ
ਆਹ ਪੱਠਾ ਹੋ
ਸਾਹ ਵਾ ਵਿਆਹ ਵਾਲੀਆਂ ਗੱਡੀਆਂ ਜਿਹੜੀਆਂ ਆਈਆਂ ਸਵੇਰ ਦੀਆਂ,
ਉਹ ਵਿਆਹ ਵਾਲੀਆਂ ਗੱਡੀਆਂ ਜਾਂਦੀਆਂ ਪਈਆਂ।
ਮੇਲੇ ਤੇ ਆਈਆਂ।
ਮੇਲੇ 'ਚ ਆਈਆਂ ਜਿਹੜੀਆਂ।
1, 2, 3, ਠੀਕ ਹੈ।
ਅਸੀਂ ਤੇ ਖਲੋਤੇ ਆ ਬੂਹੇ 'ਚ ਤੇ ਇੱਕਦਮ ਮੈਂ ਕਿਹਾ ਚੱਲ ਬਣਾ ਹੀ ਦਈਏ, ਸਵੇਰੇ ਕਿਹਾ ਜੂ ਸੀ ਤੇ ਇੱਥੇ ਮੇਲੇ 'ਚ ਵਿਆਹ ਹੁੰਦੇ ਆ ਗਰੀਬ ਪਰਿਵਾਰ ਦੀਆਂ ਲੜਕੀਆਂ ਦੇ। ਤੇ ਚਲੋ ਹੁਣ ਆਹ ਗੱਡੀਆਂ ਗਈਆਂ ਸਾਰੀਆਂ ਬਰਾਤ ਵਾਲੀਆਂ ਸੀ ਤੇ
ਤੇ ਜੇ ਗਰੀਬ ਲੜਕੀਆਂ ਦਾ ਦੱਸਣਾ ਤੇ ਕੀ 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 ਕਿੱਦਾਂ ਕਹੀਏ? ਇਦਾਂ ਕਹਿ ਦਈਏ ਵੀ ਇਹ ਮਤਲਬ ਗਰੀਬ, ਹਾਂ, ਗਰੀਬ ਬੇਟੀਆਂ ਦੇ ਇੱਥੇ ਵਿਆਹ ਕੀਤੇ
ਗਰੀਬ ਭੈਣਾਂ ਦਾ,
ਧੀਆਂ ਗਰੀਬ ਧੀਆਂ
ਜਾਂਦੇ ਆ।
ਗਰੀਬ ਘਰਾਂ ਦੇ।
ਦੇ, ਗਰੀਬ ਘਰਾਂ ਦੇ ਧੀਆਂ ਦੇ ਵਿਆਹ ਕੀਤੇ ਜਾਂਦੇ ਆ।
ਗਰੀਬ ਬੇਟੀਆਂ ਵੀ ਕਹਿ ਸਕਦੇ।
ਗਰੀਬ ਬੇਟੀਆਂ ਕਹਦੇ, ਧੀਆਂ ਕਹਦੇ, ਬੇਟੀਆਂ ਕਹਿਣੀਆਂ, ਧੀਆਂ ਕਹਿ ਤੂੰ, ਧੀਆਂ ਹੁੰਦੀਆਂ ਵਾ।
ਹਾਂ ਆਹ ਮੇਰੇ ਨਹੀਂ ਰੱਖਿਆ ਨਹੀਂ, ਤੇਰੇ ਵਾਂਗੂ ਹੀ
ਓਏ, ਤੁਸੀਂ ਵੀ ਰੱਖਿਆ ਜੀ?
ਤੈਨੂੰ ਵੀ ਰੱਖਿਆ ਇਹ ਘਰਦਿਆਂ ਨੇ, ਜੇ ਇਹਨੂੰ ਰੱਖ ਲਿਆ ਸੀ ਤੇ ਕੀ ਹੋ ਗਿਆ ਹੈਂ?
ਆ। ਆਹ ਬਿੱਲੀ
ਉਸ ਦਿਨ ਮੈਂ ਵੀਡੀਓ ਪਾਈ ਵੇਖੀ ਆ WhatsApp ਤੇ।
ਵੇਖੀ ਮੈਂ ਫੋਟੋ
ਗੁਰੂਆ ਵੇਲਾ ਹੈ।
ਇਹ ਵੱਲਾ ਹੀ ਆ ਬੰਦਾ ਸਾਡਾ। ਤੇਰੀ ਫੇਹ ਮਾਰਨੀ ਹੈ ਅੱਜ, ਤੇਰੀ ਫੇਹ ਮੁੱਛਾਂ ਫੇਹ ਵੇਲਾ ਫੜੀ ਜਾਂਦਾ, ਇਹਨੂੰ ਉਧਰ ਨੂੰ ਕਹਿ ਮੁੱਛਾਂ ਨਾ ਫੜਿਆ ਕਰ ਯਾਰੀਆਂ, ਐਂ ਕਰੀ ਜਾਂਦਾ ਐਂ।
ਹਾਂ, ਵਿਖਾਇਆ, ਉਹ ਸਾਰੇ ਪਸੰਦ ਕਰਦੇ, ਕਹਿੰਦੇ ਇਦਾਂ ਦੇ ਬਣਾਇਆ ਕਰੇ। ਮੈਂ ਕਿਹਾ ਉਹ ਵੀ ਤੇਰਾ ਵੇਲਾ 80 ਤੱਕ ਪਹੁੰਚ ਗਿਆ ਨਾ। ਇਹ ਵਲੌਗ ਤੇਰੇ ਚੱਲਦੇ, ਇਦਾਂ ਦੇ ਜ਼ਿਆਦੇ ਸੁੱਟਿਆ ਕਰ ਉਹਨੂੰ।
ਹੁਣ ਪਾਇਆ ਕਰਦੇ ਜੇ ਤਾਂ ਤੂੰ ਕਿਹਾ ਏਦਾਂ ਕਰਿਆ ਕਰ ਤੂੰ।
ਨਹੀਂ ਨਹੀਂ, ਪਹਿਲਾਂ ਇਹ ਚੀਜ਼ ਵੇਖਿਆ ਪੋਪੂਲਰ ਕਹਿੰਦਾ।
ਵੀ 2 ਤਰੀਕ ਆ ਤੇ ਇੰਦਰ ਦੇ ਜਨਮ ਦਿਨ ਦੀ ਖੁਸ਼ੀ 'ਚ ਬਣਾਇਆ ਮੰਮੀ ਨੇ ਕੜਾਹ। ਤੇ ਹੁਸਨਪ੍ਰੀਤ ਸਿੰਘ ਵੀ ਆਇਆ ਘਰੇ ਤੇ ਵੀ ਖਾਣ ਡਿਆ ਕੜਾਹ,
ਮੈਂ ਵੀ ਖਾਣਾ ਕੜਾਹ।
ਡੈਡੀ ਵੀ ਖਾਣ ਡਿਆ ਕੜਾਹ, ਮੰਮੀ ਖਾਣ ਉਹ ਇੰਦਰ ਵੀ ਖਾਣ ਡਿਆ ਕੜਾਹ ਤੇ ਮੰਮੀ ਲਾਉਂਦੀ ਕੜਾਹ ਨੂੰ ਭੋਗ ਲਵਾਉਣ ਡਈ ਮਹਾਰਾਜ ਦੇ ਉੱਤੇ। ਵੇਖਣੇ ਵਲੌਗ ਇੰਦਰ ਦਾ, ਹੁਸਨ ਦੀ ਵਿੱਚ ਫੋਟੋ ਆਉਂਦੀ। ਤੇ ਚਲੋ ਮਿਲਦੇ ਤੁਹਾਨੂੰ ਕੜਾਹ ਖਾ ਕੇ। ਹੁਸਨਪ੍ਰੀਤ ਕਿੱਦਾਂ ਦਾ ਬਣਿਆ ਕੜਾਹ ਫਿਰ?
ਬਹੁਤ, ਮੈਂ ਨਾ ਘੈਂਟ ਆ ਕੰਮ।
ਘੈਂਟ ਆ ਨਾ?
ਹਾਂ।
ਤੇ ਚਲੋ ਮਿਲਦੇ ਨੇ ਕੜਾਹ ਖਾ ਕੇ ਹੁਣ।
ਸੋ ਗਾਇਸ, ਇੱਥੇ ਆਏ ਹਾਂ ਦੁੱਧ ਲੈਣ ਡੇਅਰੀ ਤੇ, ਅਜੇ ਦੁੱਧ ਆਇਆ ਨਹੀਂ, ਤਾਂ ਕਰਕੇ ਖਲੋਤੇ ਹਾਂ, ਵੇਟ ਕਰਨੇ ਆ।
ਸੋ ਗਾਇਸ ਉਹ ਚੈੱਕ ਕਰੋ ਜਹਾਜ਼ ਆਉਣ ਡਿਆ ਕਿੱਦਾਂ, ਲਾਈਟ ਕਿੰਨੀ ਤੇਜ਼ ਉਹਦੀ।
ਪੂਰਾ ਹੀ ਗਲਿਆ ਸੀ ਡੰਮ ਕਿਤੇ।
ਸੋ ਹੈਲੋ ਗਾਇਸ, ਹੁਣ ਆਏ ਹਾਂ ਘੁੰਮਣ ਫਿਰਨ ਰੋਟੀ ਰਾਟੀ ਖਾ ਕੇ ਤੇ ਘੁੰਮ ਫਿਰ ਕੇ ਜਿਵੇਂ ਤੁਹਾਨੂੰ ਅੱਜ ਵਿਖਾਇਆ ਮੇਲਾ ਵੇਖਣ ਗਏ ਹਾਂ। ਸਾਡੇ ਪਿੰਡ ਮੇਲਾ ਲੱਗਦਾ ਹੈ, 2 ਤਰੀਕ ਨੂੰ ਮੇਲਾ ਹੁੰਦਾ ਤੇ ਨਾਲ ਅੱਜ 2 ਤਰੀਕ ਨੂੰ ਇੰਦਰ ਦਾ ਹੈਪੀ ਬਰਥਡੇ ਵੀ ਹੁੰਦਾ, ਜਨਮ ਦਿਨ ਹੁੰਦਾ। ਤੇ ਸੈਲੀਬ੍ਰੇਸ਼ਨ ਤਾਂ ਅਸੀਂ ਨਹੀਂ ਕੀਤਾ
ਲੋਕ ਕਰ ਲਓ।
ਤੇ ਸੈਲੀਬ੍ਰੇਸ਼ਨ ਹੀ ਕੀਤਾ, ਸੈਲੀਬ੍ਰੇਸ਼ਨ ਦੇ ਵਿੱਚ ਬਸ ਅਸੀਂ ਇਕੱਲਾ ਘਰੇ ਕੜਾਹ ਹੀ ਬਣਾਇਆ ਮਹਾਰਾਜ ਨਾਂ ਦਾ ਤੇ ਇੰਦਰ ਦੇ ਜਨਮ ਦਿਨ ਦਾ ਕਰਕੇ।
ਹਾਂ।
ਤੇ ਉਹੀ ਖਾਧਾ, ਉਹੀ ਮਿੱਠਾ ਸਾਡੇ ਲਈ, ਉਹੀ ਕੇਕ। ਅਸੀਂ ਕੇਕ ਤੇ ਊਂ ਹੀ ਨਹੀਂ ਖਾਂਦੇ ਅਸੀਂ, ਕਿਉਂਕਿ ਕੇਕ ਵਿੱਚ ਆਂਡਾ ਹੁੰਦਾ ਵਾ ਤੇ ਆਂਡਾ ਮੀਟ ਅਸੀਂ ਊਂ ਨਹੀਂ ਖਾਂਦੇ।
ਖਾਵਾਂਗੇ ਕਦੀ।
ਮੈਨੂੰ ਪਤਾ ਕੇਕ ਨਹੀਂ, ਕੇਕ ਆਂਡੇ ਦੇ ਬਿਨਾਂ ਬਣ ਹੀ ਨਹੀਂ ਸਕਦਾ, ਇੰਨਾ ਮੈਨੂੰ ਪੱਕਾ ਯਕੀਨ ਹੈ।
ਪਰ ਕੇਕ ਐਵੇਂ ਕਾਹਤੋਂ ਕਹੀਏ, ਹੁਣ ਖਾਣਾ ਪੈ ਜਾਂਦਾ ਕਿਸੇ ਵੇਲੇ, ਕਹੀਏ ਖਾ ਲਈਦਾ ਏਡੀ ਨੀ ਗੱਲ।
ਤੇ ਹਾਂ ਚਲੋ ਛੱਡੋ, ਜੋ ਵੀ ਆ ਠੀਕ ਆ। ਤੇ ਬਾਕੀ ਜਿਵੇਂ ਅੱਜ ਦਾ ਵਲੌਗ ਤੁਹਾਨੂੰ ਕਿਵੇਂ ਲੱਗਿਆ, ਇਹ ਲਾਈਕ ਕਮੈਂਟ ਕਰਕੇ ਦੱਸਿਓ।
ਕਹੀਂ ਕਰਿਆ ਖਾਣਾ ਖਾਣਾ ਹੀ ਨਹੀਂ ਅਸੀਂ।
ਤੇ ਜੇ ਤੁਹਾਨੂੰ ਵਲੌਗ ਸਹੀ ਲੱਗਾ ਤਾਂ ਲਾਈਕ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ।
ਚੰਗੇ ਵਾਲਾ ਇਹ ਗੱਲ ਨਹੀਂ ਅਸੀਂ ਵੇਖੀ ਕਦੀ।
ਤੇ ਮਿਲਦੇ ਤੁਹਾਨੂੰ ਕੱਲ੍ਹ ਨਵੇਂ ਵਲੌਗ ਦੇ ਵਿੱਚ, ਓਨੀ ਦੇਰ ਲਈ ਬਾਏ ਬਾਏ।